ਹਾਂਜੀ ਡਾਕਟਰ ਸਾਹਿਬ, ਬਾਬਾ ਫਰੀਦ ਮੇਲੇ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਇਸ ਵਾਰ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਬਾਬਾ ਫਰੀਦ ਦਾ ਆਗਮਨ ਪੁਰਬ ਮਿਤੀ 12 ਸਤੰਬਰ ਤੋਂ ਲੈ ਕੇ 23 ਸਤੰਬਰ ਤੱਕ ਮਨਾਉਣ ਜਾ ਰਹੇ ਹਾਂ। 12 ਸਤੰਬਰ ਤੋਂ ਲੈ ਕੇ ਆਪਣਾ 14 ਸਤੰਬਰ ਤੱਕ ਅਸੀਂ ਬੱਚਿਆਂ ਦੇ ਕੰਪੀਟੀਸ਼ਨ ਕਰਵਾ ਰਹੇ ਹਾਂ, ਜਿਹਦੇ ਵਿੱਚ ਲੇਖ ਮੁਕਾਬਲੇ, ਪ੍ਰਸ਼ਨੋੱਤਰੀ ਮੁਕਾਬਲੇ, ਕੀਰਤਨ, ਸ਼ਬਦ ਗਾਇਨ ਮੁਕਾਬਲੇ ਹੋਣਗੇ। ਤੇ 19 ਤਰੀਕ ਤੋਂ ਮੇਨ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਆਰੰਭ ਕਰਾ ਕੇ ਤੇ ਇਹ ਸ਼ਾਮ ਨੂੰ 19 ਤਰੀਕ ਰਾਤ ਨੂੰ ਆਪਣਾ ਕਥਾ ਤੇ ਕੀਰਤਨ ਹੋਣਗੇ। 20 ਨੂੰ ਵੀ ਇਸੇ ਤਰ੍ਹਾਂ ਹੀ ਕਥਾ ਤੇ ਕੀਰਤਨ ਹੋਣਗੇ। 21 ਨੂੰ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾ ਕੇ ਤੇ 21 ਰਾਤ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਤੇ ਕਥਾ ਸਮਾਗਮ ਹੋਣਗੇ। 22 ਰਾਤ ਨੂੰ ਮਹਾਨ ਕੀਰਤਨ ਦਰਬਾਰ ਹੋਏਗਾ। 23 ਨੂੰ ਸਵੇਰੇ 8 ਵਜੇ ਸ੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਉਪਰੰਤ 9 ਵਜੇ ਤੇ ਨਗਰ ਕੀਰਤਨ, ਇੱਕ ਮਹਾਨ ਨਗਰ ਕੀਰਤਨ ਜਿਹੜਾ ਕਿ ਗੁਰਦੁਆਰਾ ਟਿੱਲਾ ਸਾਹਿਬ ਤੋਂ ਆਰੰਭ ਹੋਏਗਾ ਤੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ 1 ਵਜੇ ਸਮਾਪਤੀ ਹੋਏਗੀ। ਇਸ ਸਮਾਗਮ ਦੇ ਵਿੱਚ ਗੋਦੜੀ ਸਾਹਿਬ ਵਿਖੇ ਇਨਾਮ ਵੰਡ ਸਮਾਰੋਹ ਵੀ ਹੋਏਗਾ, ਜਿਹੜਾ ਕਿ 12 ਵਜੇ ਤੋਂ ਲੈ ਕੇ 1 ਵਜੇ ਤੱਕ ਹੋਏਗਾ, ਜਿਸ ਵਿੱਚ ਬੱਚਿਆਂ ਦੇ ਜਿਹੜੇ ਮੁਕਾਬਲੇ ਜਿਹੜੇ ਉਹਨਾਂ ਨੂੰ ਇਨਾਮ ਦਿੱਤੇ ਜਾਣਗੇ, ਜਿਸ ਵਿੱਚ ਪਹਿਲਾ ਇਨਾਮ 10,000 ਦਾ, ਦੂਜਾ 7,000, ਤੀਜਾ 5,000 ਦਾ ਹੋਏਗਾ। ਤੇ ਇਸੇ ਤਰ੍ਹਾਂ ਹੀ ਆਪਣੇ ਜਿਹੜੇ ਸਰਵਿਸ ਫਾਰ ਹਿਊਮੈਨਿਟੀ ਦਾ ਇੱਕ ਅਵਾਰਡ ਜਿਹੜਾ, ਜਿਹਦੇ ਵਿੱਚ 1 ਲੱਖ ਰੁਪਏ ਨਗਦ ਰਾਸ਼ੀ, ਸਿਰੋਪਾਉ ਤੇ ਇੱਕ ਸੈਨੀਟੇਸ਼ਨ ਦਿੱਤੀ ਜਾਏਗੀ। ਉਹ ਅਸੀਂ 8 ਤਰੀਕ ਤੱਕ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੀਆਂ ਜਿਹੜੀਆਂ ਜਿਨ੍ਹਾਂ ਨੇ ਸਰਵਿਸ ਫਾਰ ਹਿਊਮੈਨਿਟੀ ਕੀਤੀ ਹੈ, ਉਹ ਸਾਨੂੰ ਐਪਲੀਕੇਸ਼ਨਾਂ ਦੇਣ ਤਾਂ ਕਿ ਅਸੀਂ ਉਹਨਾਂ ਵਿੱਚੋਂ ਸਿਲੈਕਟ ਕਰਕੇ ਬੈਠੇਗੀ ਜਿਹੜੀ ਬੈਠੇਗੀ ਕੁਝ ਫਾਈਨਲ ਕਰੇਗੀ ਅਸੀਂ ਇਸ ਤਰ੍ਹਾਂ ਦੇ। ਇਹ ਜਿਹੜਾ ਸਾਰਾ ਆਗਮਨ ਪੁਰਬ ਹੈ, ਇਹ 1969 ਵਿੱਚ ਸ਼ੁਰੂ ਕੀਤਾ ਗਿਆ ਸੀ, ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਰਹਿਨੁਮਾਈ ਹੇਠ ਹੋਇਆ ਗਿਆ। ਇਸ ਵਾਰੀ ਕਿਉਂਕਿ ਇਸ ਵਕਤ ਉਹ ਸਾਡੇ ਦਰਮਿਆਨ ਨਹੀਂ ਹਨ ਤੇ ਇਸ ਵਕਤ ਉਹਨਾਂ ਦੇ ਪੁੱਤਰ ਸਰਦਾਰ ਸਿਮਰਜੀਤ ਸਿੰਘ ਸੇਖੋਂ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰੇ ਅਰੇਂਜਮੈਂਟ ਕੀਤੇ ਜਾਣਗੇ ਤੇ ਉਹਨਾਂ ਦੇ ਬ੍ਰਦਰ ਦੇ ਸੇਖੋਂ ਸਾਹਿਬ ਦੇ।
ਜਿਸ ਤਰ੍ਹਾਂ ਸਰਦਾਰ ਸਿੰਘ ਸਾਹਿਬ ਵੱਲੋਂ ਤੁਹਾਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਇਸ ਵਾਰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਸਾਰੇ ਜਿਹੜੇ ਮੈਂਬਰ ਸਾਹਿਬਾਨ ਹੈ, ਜਿਹੜੇ ਇਸ ਟਾਈਮ ਤੇ ਹੈਗੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਕਰਦਾ। ਉਹਨਾਂ ਨੇ ਮੇਰੇ 'ਤੇ ਮਾਣ ਕੀਤਾ, ਮੈਨੂੰ ਮੌਕਾ ਦਿੱਤਾ ਹੈ, ਕਿਉਂਕਿ ਪਿਛਲੇ 2 ਸਾਲਾਂ ਤੋਂ ਸੇਵਾ ਦਾ ਮੌਕਾ ਮਿਲਿਆ, ਮੈਂ ਕਰ ਰਿਹਾ ਤੇ ਇਸ ਵਾਰੀ ਉਮੀਦ ਹੈ ਕਿ ਮੇਰੇ ਸਾਰੇ ਸਾਥ ਗੁਰੂ ਸਾਹਿਬ ਦੀ ਮਿਹਰਬਾਨੀ ਨਾਲ ਇਹ ਸਿਰੇ ਬਹੁਤ ਅੱਛੇ ਤਰੀਕੇ ਨਾਲ ਨਿਭੇਗਾ।
ਤੇ ਡਾਕਟਰ ਸਾਹਿਬ, ਤਿਆਰੀਆਂ ਕਿਸ ਤਰ੍ਹਾਂ ਦੀਆਂ ਕੀਤੀਆਂ ਗਈਆਂ?
ਪ੍ਰਬੰਧ ਕਿਸ ਤਰ੍ਹਾਂ ਕੀਤੇ ਗਏ?
ਪ੍ਰਬੰਧ ਸਾਰੇ ਜਿਸ ਤਰ੍ਹਾਂ ਅਗਲੇ ਹਰ ਸਾਲ ਦੀ ਤਰ੍ਹਾਂ ਹੁੰਦੇ ਨੇ, ਉਸੇ ਤਰ੍ਹਾਂ ਪੂਰੀ ਧਿਆਨ ਰੱਖ ਕੇ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਅੱਛੇ ਤਰੀਕੇ ਨਾਲ, ਯਾਨੀ ਕਿ ਜਿਹੜੀ ਸਰਕਾਰੀ ਤੌਰ ਤੇ ਜਿਹੜੀ ਡੀਸੀ ਸਾਹਿਬ, ਐਸਐਸਪੀ ਸਾਹਿਬ ਦੇ ਰਹਿਨੁਮਾਈ ਹੇਠ ਹੀ ਸਾਰਾ ਕੀਤਾ ਗਿਆ।
ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਇਹੀ ਅਪੀਲ ਕਰਾਂਗਾ ਕਿ 23 ਸਤੰਬਰ ਨੂੰ ਇੱਕ ਤਾਂ ਘਰਾਂ ਦੇ ਵਿੱਚ ਦੀਵੇ ਬਾਲ ਕੇ ਇੱਕ ਪੋਲਿਊਸ਼ਨ ਨਾ ਫੈਲਾਉਣ, ਇੱਕ ਉਹਨਾਂ ਦੀ ਯਾਦ ਦੇ ਵਿੱਚ, ਇੱਕ ਬਾਬਾ ਫਰੀਦ ਦੀ ਯਾਦ ਵਿੱਚ ਇੱਕ ਆਪਣੇ ਅੱਛੇ ਤਰੀਕੇ ਘਰਾਂ ਦੀ ਸਜਾਵਟ ਕੀਤੀ ਜਾਵੇ, ਲਾਈਟਿੰਗ ਕੀਤੀ ਜਾਵੇ ਤੇ ਇੱਕ ਸ਼ਹਿਰ ਦੀ ਸਫਾਈ ਰੱਖੀ ਜਾਵੇ। ਨਗਰ ਕੀਰਤਨ ਬਾਅਦ ਇੱਕ ਯਾਨੀ ਕਿ ਗੰਦਗੀ ਜਿਹੜੀ ਹੈ ਉਹ ਉਹਨੂੰ ਸਾਈਡਾਂ ਤੇ ਜਿਹੜੇ ਡਸਟਬਿਨ 'ਚ ਸੁੱਟਿਆ ਜਾਵੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।